ਸ੍ਰੀ ਚੰਦ ਸਾਧ ਕਿਉਂ ਬਣਦਾ, ਕੰਨ ਕਿਉਂ ਬਣਾਉਂਦਾ? ਉਹ ਕਹਿੰਦੇ ਅਸੀਂ ਆਪਣਾ ਨਹੀਂ ਛੱਡਣਾ। ਸਿੱਧ ਬੜੇ ਹੁੰਦੇ ਨੇ। ਉਹ ਸ਼ਿਵ ਜੀ ਦੇ ਪੁਜਾਰੀ ਸੀਗੇ ਨਾ, ਸ਼ਿਵ ਜੀ ਨਹੀਂ ਛੱਡਣਾ। ਉਹਨਾਂ ਸ਼ਿਵ ਨੂੰ ਬੜਾ ਮੰਨਿਆ। ਜਟਾਂ ਸ਼ਿਵ ਜੀ ਦੇ ਹੁੰਦੀਆਂ, ਜਟਾਂ ਸ੍ਰੀ ਚੰਦ ਨੇ। ਉਹਦਾ ਸ਼ਿਵ ਭਗਤ ਹੈ। ਹਾਂਜੀ,
ਜੇ ਜਰਵਾਣਾ ਪਰਹਰੈ ਜਰ ਵੇਸ ਕਰਿੰਦੀ ਆਈਐ।
ਜੇ ਜਰਵਾਣਾ ਪਰਹਰੈ, ਜੇ ਹੰਕਾਰ ਨੂੰ ਪਰੇ ਕਰਦੀ ਹੈ। ਜੇ ਜਰਵਾਣਾ, ਜਰਵਾਣਾ ਹੁੰਦਾ ਸ਼ਕਤੀਸ਼ਾਲੀ, ਧੱਕੇਸ਼ਾਹੀ ਕਰਨ ਵਾਲਾ, ਧੱਕੇਸ਼ਾਹੀ ਕਰਨ ਵਾਲਾ। ਆ ਸਰੀਰ ਜਿਹੜਾ ਹੈ, ਸਰੀਰ ਕਰਕੇ ਜਰਵਾਣੀ ਆ, ਜਰਵਾਣਾ ਆਤਮਾ। ਜੇ ਸਰੀਰ ਨਾ ਹੋਵੇ ਤਾਂ ਜ਼ਬਰਦਸਤੀ ਕਿਹਦੇ ਨਾਲ ਕਰ ਲੂਗੇ? ਸਰੀਰ ਦੇ ਬਿਨਾਂ ਤਾਂ ਕੁਝ ਨਹੀਂ ਕਰ ਸਕਦਾ। ਸਰੀਰ ਦੇ ਨਾਲ ਇਹ ਸੰਬੰਧ ਹੈ ਜਰ ਦਾ, ਜਰਾ ਰੋਗ ਦਾ ਵੀ। ਜਰਾ ਰੋਗ ਵੀ ਸਰੀਰ ਨੂੰ ਆਉਂਦਾ ਹੈ, ਬੁਢਾਪਾ ਵੀ ਸਰੀਰ ਨਾਲ ਹੀ ਆਉਂਦਾ। ਜੇ ਸਰੀਰ ਕਰਕੇ ਜਰਵਾਣਾ ਬਣਦਾ ਹੈ ਤਾਂ ਜਰਾ ਰੋਗ ਵੀ ਸਰੀਰ ਨੂੰ ਚਿੰਬੜਦਾ ਹੈ। ਜਰਵਾਣਾ ਸੱਚ ਨੂੰ ਪਰੇ ਸੁੱਟਦਾ ਹੈ, ਸੱਚ ਦਾ ਤਿਆਗ ਕਰਦਾ, ਮਾਇਆ ਨਾਲ ਜੁੜਦਾ, ਅੰਤਰਾਤਮਾ ਦਾ ਤਿਆਗ ਕਰਦਾ, ਪਰ ਹਰ ਅੰਤਰਾਤਮਾ ਦੀ ਪਰਵਾਹ ਨਹੀਂ ਕਰਦਾ ਹੈਗਾ। ਜਿੰਨਾ ਚਿਰ ਜਰਵਾਣਾ ਹੈ, ਹੰਕਾਰੀ ਹੈ। ਜਰਵਾਣਾ ਹੰਕਾਰੀ ਨੂੰ ਕਹਿੰਦੇ, ਜ਼ਾਲਮ ਨੂੰ ਨਹੀਂ ਕਹਿੰਦੇ, ਹੰਕਾਰੀ ਨੂੰ ਕਹਿੰਦੇ ਨੇ। ਜ਼ਰੂਰੀ ਨਹੀਂ ਹੰਕਾਰੀ ਜ਼ੁਲਮ ਕਰਦਾ ਹੋਵੇ। ਜਿਹੜਾ ਆਪਣੀ ਮਰਜ਼ੀ ਨਾਲ ਚੱਲਦਾ ਹੈ ਨਾ, ਮਰਜ਼ੀ ਨਾਲ ਹੁਕਮ ਕੀਏ ਮਨ ਭਾਵਦੇ, ਉਹ ਜਰਵਾਣਾ। ਭਾਵੇਂ ਉਹ ਪੁੰਨਦਾਨ ਦੇ ਹੀ ਹੁਕਮ ਨੇ, ਭਾਵੇਂ ਉਹ ਲੋਕ ਭਲਾਈ ਦੇ ਹੀ ਹੁਕਮ ਨੇ, ਤਾਂ ਵੀ ਜਰਵਾਣਾ ਹੀ। ਜਬ ਲਗ ਜਾਣੇ ਮੈਂ ਕੁਛ ਕਰਤਾ ਨਾ, ਓਨਾ ਚਿਰ ਜਰਵਾਣਾ। ਜਰਵਾਣਾ ਕਿਉਂ ਆਪ Guru ਬਣੂ ਨਾ, ਜਰਵਾਣਾ ਤਾਂ ਹੈ। ਉਹ ਜਿਹੜਾ ਜੇ ਜੁਗ ਚਾਰੇ ਆਰਜਾ ਹੋਰ ਸੁਣੀ ਹੋਏ, ਉਹ ਜਰਵਾਣਾ। ਵੱਡੇ ਜਰਵਾਣੇ ਦੀ ਉਹ ਹੈ ਮਿਸਾਲ। ਚੰਗਾ ਨਾਂ ਰਖਾਏ ਕੇ ਜਸ ਕੀਰਤੀ ਜਗ ਲੈ, ਉਹ ਜਰਵਾਣਾ ਹੀ ਹੈ। ਸਭ ਤੋਂ ਉੱਚਾ ਨਾਮ ਹੈ ਸੰਸਾਰ 'ਚ ਉਹਦਾ, ਉਹ ਜਰਵਾਣਾ। ਜਿਹਦੇ ਮੂਹਰੇ ਕੋਈ ਬੋਲਦਾ ਨਹੀਂ, ਜਿਹਦਾ ਕਿਹਾ ਕੋਈ ਮੋੜਦਾ ਨਹੀਂ, ਜਰਵਾਣਾ ਉਹ। Gurbani ਦੇ ਅਨੁਸਾਰ ਉਹ ਜਰਵਾਣਾ ਹੈ। ਜਿੰਨੇ ਬੰਦੇ ਜਿਹਦੇ ਨਾਲ ਨੇ, ਉਹ ਜਰਵਾਣਾ।
ਜਰਬਾਣਾ ਉਹਨੂੰ ਕਹਿੰਦੇ ਨੇ ਜਿਹਨੂੰ ਜਰਾ ਰੋਗ ਖਾ ਜਾਂਦਾ ਹੈ। ਜਿਹਨੂੰ ਜਰਾ ਰੋਗ ਅੰਦਰੋਂ ਅੰਦਰ ਖਾ, ਉਹਨੂੰ ਤਾਂ ਅੰਦਰੋਂ ਅੰਦਰ ਚਿੰਤਾ ਖਾ ਰਹੀ ਹੈ ਜਰਬਾਣੇ ਨੂੰ, ਸਰੀਰ ਨੂੰ ਜਰਾ ਰੋਗ ਖਾ ਰਿਹਾ। ਦੋਹਾਂ ਨੂੰ ਜਰਬਾਣੇ ਨੂੰ ਅੰਦਰੋਂ ਚਿੰਤਾ ਖਾ ਰਹੀ ਹੁੰਦੀ ਹੈ ਅੰਦਰੋਂ, ਉਹਦੇ ਸਰੀਰ ਨੂੰ ਜਰਾ ਰੋਗ ਖਾ ਰਿਹਾ ਹੁੰਦਾ। ਦੋਏ ਜੰਗ ਦੇ, ਦੋਹਾਂ ਨੂੰ ਜੰਗ ਲੱਗੀ ਹੋਈ ਹੈ। ਉਹਦਾ ਗਿਆਨ ਕਰ ਰਿਹਾ ਹੈ ਚਿੰਤਾ ਨਾਲ, ਉਹਦਾ ਸਰੀਰ ਖਾ ਰਿਹਾ ਜਰਾ ਰੋਗ ਨਾਲ। ਦੋਏ ਚੀਜ਼ਾਂ ਨਾਸ ਹੋ ਰਹੀਆਂ ਨੇ। ਜਰ ਵੇਸ ਕਰਨ ਦੀ ਠੀਕ ਹੈ, ਜਰਬਾਣੇ ਨੇ ਹੁਕਮ ਨੂੰ ਪਰੇ ਸੁੱਟਿਆ ਹੋਇਆ, ਆਪਣਾ ਹੁਕਮ ਚਲਾਉਂਦਾ ਹੈ।
ਆਈਐ।
ਪਰ ਹਰੇ ਦਾ ਮਤਲਬ ਹੈ ਹੁਕਮ ਦੀ ਪਰਵਾਹ ਨਹੀਂ ਕਰਦਾ ਉਹ ਨਹੀਂ ਪਰਵਾਹ ਕਰਦਾ ਹੁਕਮ ਦੀ ਕਿਸੇ ਦੇ ਦੀ। ਪਰ ਉਹ ਇਹ ਦੇਖ ਲਵੇ ਜਰ ਵੇਸ ਕਰਨ ਦੀ ਆਈ ਹੈ, ਬਹੁਤ ਦੇਰ ਹੁਕਮ ਨਹੀਂ ਚੱਲਣਾ ਤੇਰਾ। ਪਰਮੇਸ਼ਰ ਦਾ ਹੁਕਮ ਤਾਂ ਸਦਾ ਹੀ ਚੱਲਦਾ, ਉਹਦਾ ਹੁਣ ਵੀ ਚੱਲਦਾ, ਚੱਲਦਾ ਵੀ ਰਹਿਣਾ। ਤੇਰਾ ਕਿੰਨੇ ਕੁ ਦਿਨ ਦਾ ਸਰੀਰ ਹੈ?
ਜਰ ਵੇਸ ਕਰੇਂਦੀ ਆਈਐ।
ਹਾਂ, ਉਹ ਜਰਾ ਰੋਗ ਦਾ ਜਿਹੜਾ ਰੂਪ ਹੋਣਾ ਨਾ ਤੇਰਾ ਅੱਜ ਵਾਲੇ ਰੂਪ ਔਰ ਉਹਦਾ ਇਮੈਜਿਨ ਕਰਕੇ ਜਾਊਗਾ। ਕੋਈ ਦੇਖ ਲੈ ਇੱਥੇ ਸੋਟੀ ਲਈ ਤੁਰਿਆ ਜਾਂਦਾ ਹੋਊ, ਕੁੱਬਾ ਹੋਇਆ ਹੋਇਆ ਬੰਦਾ, ਉਹਦੀ ਜਵਾਨੀ ਦੀ ਫੋਟੋ ਦੇਖ ਲਈ, ਦੋਹਾਂ ਨੂੰ ਮਿਲਾ ਲਈ, ਕੀ ਹੈ? ਉਹ ਜਰਾ ਰੋਗ ਦਾ ਖਾਧਾ ਰੂਪ ਹੋਰ ਹੈ, ਪਹਿਲਾ ਰੂਪ ਹੋਰ ਹੈ। ਜਰ ਵੇਸ, ਆਪਣਾ ਵੇਸ ਜਰਾ ਰੋਗ ਨੇ ਦੇ ਦਿੱਤਾ ਉਹਨੂੰ, ਰੂਪ ਬਦਲਤਾ। ਹਾਂਜੀ, ਕਰੇਂਦੀ ਆਈ ਹੈ
ਕੋ ਰਹੈ ਨ ਭਰੀਐ ਪਾਈਐ।
ਪਰ ਇਹ ਪਾਈ ਹੈ। ਪਾਈ ਹੁੰਦੀ ਸੀ ਇੱਕ ਬਰਤਨ, ਕਹਿੰਦੇ ਨੇ ਉਹਦੇ 'ਚ ਪਾਣੀ ਪਾ ਦਿੰਦੇ ਸੀ, ਪਾਣੀ ਦਾ ਇੱਕ ਇੱਕ ਡ੍ਰੌਪ ਲੀਕ ਹੁੰਦਾ ਰਹਿੰਦਾ ਸੀ। ਉਹ ਘੜੀ ਸੀ, ਟਾਈਮ ਨਾਪਦੇ ਸੀ ਉਹਦੇ ਨਾਲ, ਉਹੀ ਟਾਈਮ ਨਾਪਣ ਦੀ ਘੜੀ ਸੀ। ਇੰਨਾ ਚਿਰ 'ਚ ਇਹ ਘੜੀ ਖਾਲੀ ਹੋ ਜਾਂਦੀ ਹੈ। ਘੜੀਆਂ ਜਿਹੜੀਆਂ ਬਣੀਆਂ ਨੇ ਨਾ, ਉਹ ਪਾਣੀ ਉਸੇ ਸਪੀਡ ਨਾਲ ਥੱਲੇ ਲੀਕ ਹੋਣਾ, ਉਹਦੇ ਨਾਲ ਟਾਈਮ ਨਾਪਦੇ ਸੀ। ਗਲੀ ਵਿੱਚ ਸੁਰਾਖ ਕੀਤਾ ਹੁੰਦਾ ਸੀ। ਕਹਿੰਦੇ ਜੇ ਕੋਈ ਪਾਈ ਨੂੰ ਭਰ ਕੇ ਰੱਖ ਦਈਏ ਤਾਂ ਖਾਲੀ ਤਾਂ ਉਹਨੇ ਹੋਣਾ ਹੀ ਹੋਣਾ, ਕੋਈ ਲੀਕੇਜ ਜੋ ਰੱਖੀ ਹੋਈ ਆ ਉਹਦੇ 'ਚ, ਸੁਰਾਖ ਜੋ ਰੱਖਿਆ ਹੋਇਆ ਪਹਿਲਾਂ ਹੀ। ਐਵੇਂ ਸਰੀਰ ਦੇ ਵਿੱਚ ਕਿੰਨਾ ਹੀ ਜੋਬਨ ਪਾਇਆ ਹੋਇਆ, ਜਰਾ ਰੋਗ ਦੀ ਲੀਕੇਜ ਹੈ, ਇਹਨੇ ਖਤਮ ਹੋਣਾ ਹੀ ਹੋਣਾ। ਜਿਵੇਂ ਬਾਹਰ ਪਾਈ ਭਰ ਕੇ ਰੱਖ ਦਿੱਤੀ ਘੜੀ ਪਾਣੀ ਵਾਲੀ, ਉਹਦੇ 'ਚ ਸੁਰਾਖ ਹੈ, ਇੱਕ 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 ਡ੍ਰੌਪ ਲੀਕ ਹੋਈ ਜਾਣਾ, ਆਖਰ ਉਹਨੇ ਖਾਲੀ ਹੋਏ ਜਾਣਾ ਜਾਂ ਉਹ 'ਚੋਂ ਲੀਕ ਹੁੰਦਾ।
ਭਰੀ ਹੋਈ ਨਹੀਂ ਰਹਿੰਦੀ ਨਾ। ਐਵੇਂ ਸਰੀਰ ਕਿੱਡਾ ਹੀ ਤਾਕਤਵਰ ਹੈ, ਕਿੱਡਾ ਹੀ ਮਜ਼ਬੂਤ ਹੈ, ਉਹ ਹੌਲੀ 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 ਖਾਲੀ ਜਰਾ ਰੋਗ ਇਹਨਾਂ ਨੂੰ ਖਾਏ ਜਾਣ ਤੋ ਰਹਿਣਾ ਭਰੀਆ ਪਾਈ। ਪਾਈ ਕਹਿੰਦੇ ਸੀ ਉਹਨੂੰ, ਪਾਈ।
ਸ਼ਲੋਕ ਮਹੱਲਾ ਪਹਿਲਾ।
ਪਾਈ ਉਹ ਵੀ ਹੁੰਦੀ ਸੀ ਪੈਸੇ ਦਾ ਚੌਥੇ ਹਿੱਸੇ ਨੂੰ ਵੀ ਕਹਿੰਦੇ ਹੁੰਦੇ ਸੀ ਨਾ, ਤੀਜੇ ਹਿੱਸੇ ਨੂੰ। ਚੌਥੇ ਹਿੱਸੇ ਨੂੰ ਦਬੜੀ ਕਹਿੰਦੇ ਸੀ ਰੁਪਈਏ, ਪੈਸੇ ਦੇ ਚੌਥੇ ਹਿੱਸੇ ਨੂੰ ਦਬੜੀ, ਤੀਜੇ ਹਿੱਸੇ ਨੂੰ ਪਾਈ ਕਹਿੰਦੇ ਸੀ। ਰੁਪਈਏ ਆਨੇ ਪਾਈਆਂ 'ਚ ਹਿਸਾਬ ਹੁੰਦਾ ਸੀ ਪਹਿਲਾਂ ਨਵੇਂ ਪੈਸਿਆਂ ਤੇ। ਨਵੇਂ ਪੈਸੇ ਬਾਅਦ ਚੱਲੇ ਨੇ ਨਾ, ਪਹਿਲਾਂ ਅੰਗਰੇਜ਼ਾਂ ਦੇ ਵੇਲੇ ਪਾਈਆਂ, ਰੁਪਈਏ, ਪੈਸੇ, ਆਨੇ, ਇਹਦਾ ਹਿਸਾਬ ਹੁੰਦਾ ਸੀ। ਹੁਣ ਨਵੇਂ ਪੈਸਿਆਂ ਦਾ ਚੱਲਦਾ, ਇਹ ਤਾਂ ਥੋੜ੍ਹਾ ਚਿਰ ਹੀ ਹੋਇਆ। ਹਾਂ ਹਾਂ।
ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੈ ਵਿਚਾਰ।
ਮੁਸਲਮਾਨਾਂ ਵਾਸਤੇ ਸ਼ਰ੍ਹਾ ਦੀ ਜਿਹੜੀ ਹੈ, ਸ਼ਰ੍ਹਾ ਦੀ ਕਿਤਾਬ ਹੈ ਉਹਨਾਂ ਦੀ, ਸ਼ਰੀਅਤ। ਅਸੀਂ ਸ਼ਰ੍ਹਾ ਕਹਿੰਦੇ ਹਾਂ, ਸ਼ਰ੍ਹਾ ਹੁੰਦੀ ਆ ਕੁਛ ਆਪਣੇ ਸ਼ਰ੍ਹਾ 'ਚ ਸ਼ਰਮ ਨਹੀਂ ਕਹਿੰਦੇ, ਸ਼ਰ੍ਹਾ ਕਰ ਲੈਣੀ ਵੀ ਆ ਐਂ ਹੋਊਗਾ, ਨਿਯਮ ਬਣਾ ਲੈਣੇ ਕੁਛ। ਉਹਨਾਂ ਨੇ ਕੁਛ ਆਪਣੇ ਨਿਯਮ ਬਣਾਏ ਹੋਏ ਨੇ ਸ਼ਰ੍ਹਾ। ਜਿਵੇਂ ਆਪਣੇ ਪੁੰਨ ਪਾਪ ਹੈ, ਉਹ ਵੀ ਸ਼ਰ੍ਹਾ ਹੀ, ਉਹ ਸ਼ਰ੍ਹਾ ਕਹਿੰਦੇ ਨੇ। ਅਸੀਂ ਸ਼ਾਇਦ ਉਹਨੂੰ ਮਰਿਆਦਾ ਕਹਿੰਦੇ ਹਾਂ, ਇਹ ਮਰਿਆਦਾ ਕਹਿੰਦੇ ਨੇ ਹਿੰਦੂ ਉਹਨੂੰ, ਸ਼ਰ੍ਹਾ ਨੂੰ, ਉਹਨਾਂ ਦੀ ਸ਼ਰ੍ਹਾ ਹੈ। ਜਿਵੇਂ ਮਰਿਆਦੇ ਦੀ ਵਿਚਾਰ ਕਰਦੇ ਹਾਂ ਅਸੀਂ, ਮਰਿਆਦਾ ਦੀ, ਕਿਹੜੀ ਬਾਣੀ ਕਿਹੜੇ ਵੇਲੇ ਪੜ੍ਹਨੀ ਚਾਹੀਦੀ ਹੈ, ਕਿਹੜੇ ਵੇਲੇ ਨਹੀਂ ਪੜ੍ਹਨੀ ਚਾਹੀਦੀ, ਇਹ ਸਭ ਸ਼ਰ੍ਹਾ ਹੀ ਹੈ। ਕਿਹੜੀਆਂ ਕਿਹੜੀਆਂ ਬਾਣੀਆਂ ਪੜ੍ਹੀਆਂ ਅੰਮ੍ਰਿਤ, ਕਿਹੜੀਆਂ ਕਿਹੜੀਆਂ ਨਹੀਂ ਪੜ੍ਹੀਆਂ, ਕੀ ਫਰਕ ਪਊ ਇਹਦੇ ਨਾਲ, ਕੀ ਫਰਕ ਪਊ ਇਹਦੇ ਨਾਲ? ਹਾਂ, ਬਾਣੀ ਤਾਂ ਇੱਕੋ ਹੀ ਆ ਸਾਰੀ ਉਹ। ਪਰ ਵਿਦਵਾਨਾਂ ਨੂੰ ਕੋਈ ਨਾ ਕੋਈ ਨਵਾਂ ਝਗੜਾ ਚਾਹੀਦਾ, ਕੋਈ ਟੌਪਿਕ ਚਾਹੀਦਾ ਜਿਹਦੇ ਨਾਲ ਝਗੜਾ ਖੜਾ ਹੋਵੇ। ਉਹਨਾਂ ਦੀ ਪੁੱਛ ਵਿਦਵਾਨਾਂ ਦੀ ਤਾਂ ਹੁੰਦੀ ਹੈ, ਵਰਨਾ ਉਹਨਾਂ ਦੀ ਪੁੱਛ ਨਹੀਂ ਹੈ, ਉਹਨਾਂ ਕੋਲ ਕੁਛ ਹੈ ਨਹੀਂ ਨਾ।